ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਮੈਂ ਸਿਰਫ ਗੱਲ ਕਹਿਣੀ ਹੈ ਇੱਕ ਕਿ ਜਿਹੜੀ ਜਲੰਧਰ ਪੱਛਮੀ ਦੀ ਇਲੈਕਸ਼ਨ ਹੋ ਰਹੀ ਹੈ ਉਹ ਹੋਣੀ ਨਹੀਂ ਚਾਹੀਦੀ ਸੀ। ਉਹ ਇੱਕ ਬੰਦੇ ਦੇ ਸਵਾਰਥੀ ਜਾਂ ਲਾਲਚੀ ਹੋਣ ਕਰਕੇ ਹੋ ਰਹੀ ਹੈ। ਉਹੀ ਬੰਦਾ ਫੇਰ ਐਮਐਲਏ ਖੜਾ ਹੈ। ਜਾਂ ਤਾਂ ਮੈਂ ਕੋਈ ਤਨਖਾਹ ਵਧਾਤੀ ਹੋਵੇ, ਬਾਈ ਚ ਤਨਖਾਹ ਹੋਰ ਸੀ, ਚੌਵੀ ਚ ਤਨਖਾਹ ਵੱਧ ਗਈ, ਜਾਂ ਮੈਂ ਕੋਈ ਭੱਤੇ ਬਦਲਤੇ ਹੋਣ ਕਿ ਬਾਈ ਚ ਭੱਤੇ ਇੰਨੇ ਮਿਲਣਗੇ, ਚੌਵੀ ਚ ਇੰਨੇ ਮਿਲਣਗੇ, ਫੇਰ ਤੁਹਾਡੇ ਕੋਲੇ। ਉਹ ਕਹਿੰਦਾ ਪਹਿਲਾਂ ਮੈਨੂੰ ਇੱਧਰੋਂ ਬਣਾਓ, ਹੁਣ ਕਹਿੰਦਾ ਮੈਨੂੰ ਇੱਧਰੋਂ ਬਣਾਓ। ਕਿਉਂ ਬਈ? ਇਹ ਜਨਤਾ ਨੂੰ ਕੀ ਸਮਝਿਆ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਸੋ ਇਸ ਵਾਰ ਪਰ ਪ੍ਰਮਾਤਮਾ ਉਹਨੇ ਕੋਈ ਆਪਦਾ ਸ਼ਰੀਫ ਬੰਦਾ ਵੀ ਕਿਸੇ ਨਾ ਕਿਸੇ ਕੁਰਸੀ ਤੇ ਬਿਠਾਉਣਾ ਹੁੰਦਾ, ਪਰ ਉਹਦੇ ਪਹਿਲਾਂ ਕੁਰਸੀ ਖਾਲੀ ਕਰਨੀ ਪੈਂਦੀ ਹੈ। ਤਾਂ ਭਗਤ ਵਾਸਤੇ, ਇੱਕ ਭਗਤ ਵਾਸਤੇ ਰੱਬ ਨੇ ਆਪਦੇ ਭਗਤ ਵਾਸਤੇ ਕੁਰਸੀ ਖਾਲੀ ਕੀਤੀ ਹੈ, ਉਹਦੇ ਭਗਤ ਬਿਠਾ ਦੇ। ਨੌਜਵਾਨਾਂ ਦਾ ਜੋਸ਼ ਦੇਖਿਆ, ਅੱਜ ਚੌਥਾ ਪ੍ਰੋਗਰਾਮ ਹੈ ਮੇਰਾ ਇੱਥੇ। ਸਵੇਰੇ ਸਾਢੇ ਪੰਜ ਸੌ ਤੋਂ ਹਜ਼ਾਰ ਬੰਦੇ ਨੂੰ ਘਰੇ ਮਿਲਦਾ। ਚਲੋ ਇੱਕ ਕੰਮ ਵਧੀਆ ਹੋ ਗਿਆ ਇਸ ਇਲੈਕਸ਼ਨ ਕਰਕੇ, ਮੇਰਾ ਇੱਕ ਸੁਪਨਾ ਪੂਰਾ ਹੋ ਗਿਆ ਦੁਆਬੇ 'ਚ ਰਹਿਣ ਦਾ। ਘਰ ਲੈ ਲਿਆ ਮੈਂ ਕਿਰਾਏ ਤੇ, ਹਫਤੇ 'ਚ ਦੋ ਤੋਂ ਤਿੰਨ ਦਿਨ ਮੈਂ ਆਇਆ ਕਰੂੰ ਖੁਦ, ਬਾਕੀ ਸਾਰੇ ਦਿਨ ਅਫਸਰ ਆਇਆ ਕਰਨਗੇ। ਇੱਕ ਮੁੱਖ ਮੰਤਰੀ ਦਾ ਦਫ਼ਤਰ ਜਲੰਧਰੋਂ ਵੀ ਚੱਲਿਆ ਕਰੂਗਾ ਸਾਰੇ ਮਾਝੇ ਤੇ ਦੁਆਬੇ ਵਾਸਤੇ। ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ। ਦਿਨ ਫੁੱਟਦਾ, ਦਿਹਾੜੀ ਟੁੱਟਦੀ ਹੈ, ਪੈਸੇ ਲੱਗਦੇ। ਕੰਮ ਨਾ ਹੋਵੇ ਦੋ ਦਿਹਾੜੀਆਂ ਫੁੱਟ ਸਕਦੀਆਂ। ਸੋ ਤਾਂ ਕਰਕੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਵੀ ਸੁਨੇਹਾ ਤੁਹਾਨੂੰ, ਮੈਨੂੰ ਅੱਜ ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਦੇ ਧਰਮ ਪਤਨੀ ਮਿਲਣ ਜਾਂਦੇ ਨੇ, ਉਹ ਦੱਸ ਦਿੰਦੇ ਆ ਕੁਛ ਨਾ ਕੁਛ ਕਿ ਭਗਵੰਤ ਨੂੰ ਆ ਕਹਿ ਦਿਓ। ਮੈਨੂੰ ਅੱਜ ਸੁਨੇਹਾ ਦਿੱਤਾ ਜਲੰਧਰ ਵੈਸਟ ਵਾਲਿਆਂ ਨੂੰ ਕਹਿ ਦਿਓ ਕਿ ਆਮ ਆਦਮੀ ਪਾਰਟੀ ਦਾ ਸਾਥ ਦੇ ਦੇਣ, ਝਾੜੂ ਦੇ ਚੋਣ ਨਿਸ਼ਾਨ ਦਾ ਬਟਨ ਦੱਬ ਦੇਣ, ਤੁਹਾਡੇ ਇਲਾਕੇ ਦਾ ਵਿਕਾਸ ਆਪਦੀ ਆਪ ਦੇ ਹੱਥਾਂ 'ਚ ਲਓ, ਆਪਣੇ ਹੱਥਾਂ 'ਚ। ਪਹਿਲਾਂ ਵਾਲਿਆਂ ਦਾ ਕੀ ਪ੍ਰੋਬਲਮ ਰਹੀ, ਹੁਣ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਢੱਕਣਾਂ ਦੀ ਪ੍ਰੋਬਲਮ ਹੈ, ਬਿਜਲੀ ਦੀ ਪ੍ਰੋਬਲਮ ਹੈ, ਲਾਈਟਾਂ ਦੀ, ਇਹ ਕਿਹਦੀ ਹੈ ਜੀ? ਕਾਰਪੋਰੇਸ਼ਨ ਦੀ। ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਕਾਂਗਰਸ ਦੀ ਕਾਰਪੋਰੇਸ਼ਨ ਡਿਪਟੀ ਮੇਅਰ ਕੌਣ ਹੈ ਜਿਹੜੀ ਕਾਂਗਰਸ ਵੱਲੋਂ ਲੜ ਰਹੀ ਹੈ? ਉਹ ਭਰਾਵੋ, ਜਿਹੜੀ ਆਪਦੇ ਵਾਰਡ ਦਾ ਕੰਮ ਨਹੀਂ ਕਰਾ ਸਕਦੀ, ਉਹ ਪੂਰੇ ਹਲਕੇ ਦਾ ਕੰਮ ਕਿੱਥੋਂ ਕਰਾਊਗੀ?
ਬੀਬੀ ਸੁਰਿੰਦਰ ਕੌਰ, ਉਹ ਦੂਜੀ ਦਾ ਵਿਚਾਰੀ ਦਾ ਕੀ ਨਾਂ ਲਈਏ, ਅਕਾਲੀ ਦਲ, ਉਹ ਤਾਂ ਸੁਖਬੀਰ ਬਾਦਲ ਦੀ ਤੱਕੜੀ ਕੁਝ ਹੋਰ ਤੋਲੀ ਜਾਂਦੀ ਆ, ਆਪ ਉਹ ਹਾਥੀ ਤੇ ਚੜਿਆ ਬੈਠਾ। ਉਹਨਾਂ ਦਾ ਛੱਡ ਹੀ ਦਿਓ, ਉਹ ਤਾਂ ਰਾਮ ਨਾਮ ਸੱਤ ਹੈ, ਉਹ ਤਾਂ ਹੋ ਗਿਆ ਕੰਮ। ਇਹ ਸੀਟ ਦੇ ਜਿੱਤਣ ਨਾਲ ਜੇ ਕਾਂਗਰਸ ਜਿੱਤਦੀ ਹੈ ਤਾਂ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ, ਪਰ ਜੇ ਇਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਤੁਹਾਡਾ ਹਿੱਸਾ ਪੈ ਜਾਣਾ ਸਰਕਾਰ 'ਚ। ਫਿਰ ਅਰਜੀ ਅਰਜੀ ਮਹਿੰਦਰ ਭਗਤ ਦੀ, ਸਾਈਨ ਮੇਰੇ। ਇਹ ਗੱਲ ਮੈਂ ਲਾਈਟ ਮੱਥੇ ਲੱਗਦੀ ਹੈ, ਮੈਂ ਤੁਹਾਨੂੰ ਕਹਿ ਕੇ ਜਾਣਾ, ਕੰਮ ਕਰਾਂਗੇ। ਮੀਡੀਆ ਵਾਲੇ ਕੁਝ ਲੱਗੇ ਹੋਏ ਨੇ, ਕਹਿੰਦੇ ਭਗਵੰਤ ਮਾਨ ਗਲੀਆਂ 'ਚ ਕਿਉਂ ਫਿਰਦਾ? ਕਿਉਂ ਵੀ ਮੈਂ ਗਲੀਆਂ 'ਚ ਕਿਉਂ ਨਹੀਂ ਜਾ ਸਕਦਾ ਬਈ? ਮੇਰੇ ਪੰਜਾਬ ਦੀਆਂ ਗਲੀਆਂ ਨੇ ਤੇ ਮੈਂ ਜੰਮਿਆ ਹੀ ਗਲੀਆਂ 'ਚ ਆ, ਮੈਂ ਜੰਮਿਆ ਹੀ ਪਿੰਡਾਂ 'ਚ ਆ, ਮੈਂ ਜੰਮਿਆ ਹੀ ਗਰੀਬੀਆਂ 'ਚ, ਮੈਂ ਕਿਉਂ ਨਹੀਂ ਜਾ ਸਕਦਾ ਬਈ? ਕਹਿੰਦੇ ਕੈਪਟਨ ਅਮਰਿੰਦਰ ਐ ਜਾਂਦਾ ਨਹੀਂ ਹੁੰਦਾ ਸੀ। ਮੈਂ ਕਿਹਾ ਫਿਰ ਤਾਈਓ ਤਾਂ ਅੱਜ ਹੈ ਨਹੀਂ ਕੁਝ ਵੀ, ਜੇ ਜਾਂਦਾ ਹੁੰਦਾ ਸ਼ਾਇਦ ਕੁਝ ਹੁੰਦਾ। ਸੋ ਇਸ ਕਰਕੇ ਕੋਈ ਪ੍ਰੋਟੋਕਾਲ ਨਹੀਂ, ਲੋਕਾਂ ਨੂੰ ਮਿਲਣਾ ਮੇਰਾ ਪ੍ਰੋਟੋਕਾਲ ਹੈ। ਭਾਵੇਂ ਮੂਹਰੇ ਪੰਜਾਹ ਬੰਦੇ ਬੈਠੇ ਹੋਣ, ਮੈਂ ਜਾਊਂਗਾ, ਮੈਨੂੰ ਬੁਲਾਓ ਕਿਸੇ ਗਲੀ 'ਚ। ਕੋਈ ਇਹ ਨਹੀਂ ਹੈਗਾ ਕਿ ਮੁੱਖ ਮੰਤਰੀ ਇੰਨਿਆਂ ਤੋਂ ਘੱਟ ਜਾਂਦਾ ਨਹੀਂ ਹੁੰਦਾ, ਫਲਾਣਾ ਨਹੀਂ ਹੁੰਦਾ, ਧਮਕਾ ਨਹੀਂ ਹੁੰਦਾ। ਨੋ ਨੋ, ਤੁਹਾਡੇ ਨਾਲ ਗਲੀਆਂ 'ਚ ਜਾ ਕੇ ਤਾਂ ਪਤਾ ਲੱਗਦਾ ਮੁਸ਼ਕਲਾਂ ਕੀ ਨੇ, ਔਰ ਜਿੱਥੇ ਮੁਸ਼ਕਲਾਂ ਨੇ ਉੱਥੇ ਹੱਲ ਵੀ ਨੇ। ਹੁਣ ਤੁਹਾਨੂੰ ਮਿਲਿਆ ਕਰਾਂਗੇ ਤਾਂ ਸਮੱਸਿਆਵਾਂ ਦਾ ਹੱਲ ਵੀ ਹੋਊਗਾ। ਪੰਜਵੇਂ ਨੰਬਰ ਤੇ ਬਟਨ ਹੈ ਮਹਿੰਦਰ ਭਗਤ ਜੀ ਦਾ, ਫੋਟੋ ਵੀ ਲੱਗੀ ਹੋਊਗੀ, ਝਾੜੂ ਦਾ ਚੋਣ ਨਿਸ਼ਾਨ ਵੀ ਹੋਊਗਾ, ਪੰਜਵਾਂ ਨੰਬਰ। ਉਦੋਂ ਪਹਿਲਾਂ ਕੋਈ ਇੱਕ ਦੋ ਤਿੰਨ ਚਾਰ ਬਟਨ ਦੇਖਣੇ ਨਹੀਂ, ਨਹੀਂ ਚਿੱਟਾ ਮੋਤੀਆ ਉਤਰਿਆ ਹੋਊਗਾ ਅੱਖਾਂ 'ਚ। ਐਨੇ ਲੁਟੇਰੇ ਨੇ ਇਹ, ਲੁੱਟਿਆ ਇਹਨਾਂ ਨੇ ਪੰਜਾਬ ਲੁੱਟਿਆ, ਜਲੰਧਰ ਲੁੱਟਿਆ, ਸਾਡਾ ਬਚਪਨ ਲੁੱਟਿਆ, ਸਾਡੀ ਜਵਾਨੀ ਲੁੱਟੀ ਹੈ, ਸਾਡਾ ਬੁਢਾਪਾ ਲੁੱਟਿਆ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਜਿਹੜੇ ਆਮ ਬੰਦੇ ਆਮ ਘਰਾਂ ਦੇ। ਇਹੀ ਦੁੱਖ ਹੋਇਆ ਪਿਆ ਇਹਨਾਂ ਨੂੰ, ਦਿਨ ਰਾਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਕਹਿੰਦੇ ਆਮ ਬੰਦਾ ਕਿਵੇਂ ਬਣ ਗਿਆ ਯਾਰ, ਆਮ ਘਰਾਂ ਦਾ ਮੁੰਡਾ ਕਿਵੇਂ ਬਣ ਗਿਆ ਯਾਰ, ਇਹ ਕਿਉਂ ਬਣ ਗਿਆ ਯਾਰ। ਇੱਥੇ ਤਾਂ ਅਸੀਂ ਬਹਿਨੇ, ਕਈ ਤਾਂ ਪਜਾਮੀਆਂ ਸਵਾਈ ਫਿਰਦੇ ਸੀ ਸਹੁੰ ਚੁੱਕਣ ਵਾਸਤੇ, ਉਹ ਵਿੱਚ ਹੀ ਰਹਿ ਗਈਆਂ ਪਜਾਮੀਆਂ, ਕਿਉਂਕਿ ਤੁਸੀਂ ਕੋਈ ਫੈਸਲਾ ਹੋਰ ਕਰਤਾ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ, ਕਿ ਮੈਂ ਤੁਹਾਡਾ, ਤੁਸੀਂ ਮੇਰੇ ਹੋ। ਕਿਸੇ ਦਾ ਮੈਂ ਛੋਟਾ ਭਾਈ ਹਾਂ, ਕਿਸੇ ਦਾ ਵੱਡਾ ਭਾਈ ਹਾਂ, ਕਿਸੇ ਦਾ ਪੁੱਤ ਹਾਂ, ਕਿਸੇ ਦਾ ਭਤੀਜਾ। ਪਰ ਮੈਨੂੰ ਇੰਨਾ ਪਤਾ ਹੈ, ਨਾ ਮੇਰਾ ਪੰਜਾਬ, ਨਾ ਮੈਂ ਪੰਜਾਬ ਦੇ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਰੇਤੇ 'ਚ ਹਿੱਸਾ ਪਾਉਣਾ, ਨਾ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਸੋ ਜਨਤਾ ਜਨਾਰਦਨ ਵੱਡੀ ਹੈ, ਤੁਹਾਡੇ ਕੋਲੇ ਆਏ ਆ, ਸਗੋਂ ਵਧੀਆ ਹੀ ਹੋ ਗਿਆ, ਜੋ ਰੱਬ ਕਰਦਾ ਵਧੀਆ ਹੀ ਕਰਦਾ। ਦੋ ਸਾਲ ਥੋੜੇ ਜੇ ਗਲਤ ਚਲੇ ਗਏ। ਅੱਜ ਮੈਂ ਡਾਕਟਰਾਂ ਦੀ ਇੱਕ ਮੀਟਿੰਗ ਸੀ, ਜਿੰਨੇ ਵੀ ਜਲੰਧਰ ਦੇ ਬਹੁਤ ਵੱਡੇ ਵੱਡੇ ਡਾਕਟਰ ਨੇ, ਅੱਜ ਉਹਨਾਂ ਨਾਲ ਮੀਟਿੰਗ ਸੀ। ਮੈਂ ਡਾਕਟਰਾਂ ਨੂੰ ਕਿਹਾ ਕੋਈ ਇਹੋ ਜਿਹੀ ਮਸ਼ੀਨ ਬਣਾ ਲਓ ਜਿਹੜੀ ਦਿਲ ਤੇ ਲੱਗ ਜੇ ਤੇ ਨਾਲ ਦੀ ਨਾਲ ਦੱਸ ਦਿਆ ਕਰੇ ਕਿ ਇਹਦੇ ਦਿਲ 'ਚ ਕਿੰਨਾ ਕੁ ਖੋਟ ਹੈ, ਇਹ ਦਿਲ ਦਾ ਕਿੰਨਾ ਕੁ ਬੇਈਮਾਨ ਬੰਦਾ ਹੈ, ਸੱਤਰ ਪਰਸੈਂਟ ਹੈ ਜਾਂ ਅੱਸੀ ਪਰਸੈਂਟ ਹੈ। ਸਭ ਤੋਂ ਪਹਿਲਾਂ ਮਸ਼ੀਨ ਮੈਂ ਖਰੀਦੂੰਗਾ ਉਹ। ਹੁਣ ਅਸੀਂ ਤਾਂ ਆਪਦੇ ਵੱਲੋਂ ਮਿਹਨਤ ਕੀਤੀ ਜੀ। ਮੇਰੇ ਤਾਂ ਗਿੱਟੇ ਸੁੱਜ ਗਏ ਰਿੰਕੂ ਵਾਸਤੇ, ਜਦੋਂ ਜਿੰਮੀ ਚੋਣ ਸੀ, ਐਮਪੀ ਬਣਾਉਣ ਵਾਸਤੇ ਗਿੱਟੇ ਸੁੱਜ ਗਏ ਮੇਰੇ। ਰੋਡ ਸ਼ੋਅ ਕਰਦੇ ਦੇ ਆਰਾਮ ਨਾਲ ਜਾ ਕੇ ਕਹਿੰਦਾ ਮੈਂ ਹੁਣ ਉਧਰੋਂ ਆਉਂਗਾ, ਕਿੱਧਰ ਚਲਾ ਗਿਆ? ਇੱਕ ਵਿਹਲਾ ਹੋ ਗਿਆ, ਦੂਜੇ ਨੂੰ ਵਿਹਲਾ ਕਰ ਦੋ। ਵਾਹਿਗੁਰੂ ਸਾਹਿਬ।